ਦੇਸ਼ ਦੇ ਪ੍ਰਧਾਨ ਮੰਤਰੀ ਜਲੰਧਰ 'ਚ ਕੁਝ ਮਿੰਟਾਂ ਦੇ ਵਿੱਚ ਪਹੁੰਚ ਰਹੇ ਨੇ ਤੇ ਉੱਥੇ ਲਗਾਤਾਰ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਅੱਜ ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਨੈਸ਼ਨਲ Highway ਤੇ ਕਿਸਾਨਾਂ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ, ਕਿਸਾਨ ਜੋ ਹੈ ਉਹਨਾਂ ਨੇ ਪਹਿਲੇ ਹੀ ਉਹਨਾਂ ਨੇ ਐਲਾਨ ਕਰ ਦਿੱਤਾ ਸੀ, ਜੋ ਇੱਥੇ ਜੋ ਰੈਲੀ ਹੋਏਗੀ ਉਸ ਨੂੰ ਅਸੀਂ ਜੋ ਹੈ ਪ੍ਰਦਰਸ਼ਨ ਕਰਾਂਗੇ ਤੇ ਅੱਗੇ ਕੂਚ ਕਰਾਂਗੇ, ਜੋ ਹੈ ਰੈਲੀ ਨਹੀਂ ਹੋਣ ਦੇਵਾਂਗੇ। ਤੁਸੀਂ ਦੇਖ ਰਹੇ ਹੋ, ਕਿਸਾਨ ਲਗਾਤਾਰ ਨਾਅਰੇਬਾਜ਼ੀ ਕਰ ਰਹੇ ਨੇ। ਤੇ ਉੱਥੇ ਗੱਲ ਕਰੀਏ, ਬਾਈ ਜੀ, ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਜਲੰਧਰ ਦੇ ਵਿੱਚ ਪਹੁੰਚ ਰਿਹਾ, ਕਿਸਾਨਾਂ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ BJP ਦਾ ਵਿਰੋਧ ਕੀਤਾ ਜਾ ਰਿਹਾ। ਜਲੰਧਰ 'ਚ ਅੱਜ ਵੀ ਤੁਹਾਡੇ ਵੱਲੋਂ ਵਿਰੋਧ ਕੀਤਾ?
ਬਿਲਕੁਲ ਜੀ, ਜੋ ਇਹ ਕਿਸਾਨਾਂ ਦੀ ਵਿਰੋਧੀ, ਮਜ਼ਦੂਰਾਂ ਦੀ ਵਿਰੋਧੀ ਸਰਕਾਰ ਆ, ਇਹਨਾਂ ਨੇ ਜੋ ਲਖੀਮਪੁਰ ਖੀਰੀ ਦੇ ਵਿੱਚ ਟਹਿਣੀ ਦੇ ਮੁੰਡੇ ਨੇ ਕਿਸਾਨਾਂ ਤੇ ਗੱਡੀ ਚੜਾਈ, 700 ਤੋਂ ਵੱਧ ਕਿਸਾਨ ਜਿਹੜੇ ਨੇ ਉਹ ਦਿੱਲੀ ਦੇ ਬਾਰਡਰਾਂ ਤੇ ਸ਼ਹੀਦ ਹੋਏ। ਤੇ ਹੁਣ ਜੋ ਕਿਸਾਨ ਪ੍ਰੋਟੈਸਟ ਵਾਸਤੇ ਦੁਬਾਰਾ ਜਾ ਰਹੇ ਸੀ ਤਾਂ ਇਹਨਾਂ ਨੇ ਹਰਿਆਣੇ ਦੇ ਬਾਰਡਰ ਤੇ ਕਿੱਲਾਂ ਲਾਈਆਂ ਹੋਈਆਂ ਨੇ। ਜੇ ਪੰਜਾਬ ਦੇ ਕਿਸਾਨ ਜਾਂ ਪੰਜਾਬ ਦੇ ਲੋਕ ਦਿੱਲੀ ਨਹੀਂ ਜਾ ਸਕਦੇ ਤਾਂ ਮੋਦੀ ਪੰਜਾਬ ਦੇ ਵਿੱਚ ਕੀ ਕਰਨ ਆਇਆ? ਮੋਦੀ ਦਾ ਕੋਈ ਕੰਮ ਨਹੀਂ, ਕੋਈ ਮਤਲਬ ਨਹੀਂ ਪੰਜਾਬ ਦੇ ਵਿੱਚ। ਇਹ ਧੀਆਂ ਭੈਣਾਂ ਦੀ ਬਲਾਤਕਾਰੀ ਸਰਕਾਰ ਆ। ਇਹ ਜੋ ਆਪਣੇ ਆਪ ਨੂੰ ਬਹੁਤ ਦੇਸ਼ ਰਕਸ਼ਕ ਦੱਸ ਰਿਹਾ, ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ ਜੇ ਕਿਸੇ ਧੀ ਭੈਣ ਦਾ ਬਲਾਤਕਾਰ ਹੋ ਜਾਂਦਾ, ਕਿਸੇ ਨੂੰ ਕੋਈ ਸਜ਼ਾ ਨਹੀਂ ਦਿੰਦਾ। ਇਹ ਸਾਰੇ ਅਮੀਰਾਂ ਦੀ ਸਰਕਾਰ ਹੈ। ਜਿਸ ਟਾਈਮ ਮੋਦੀ ਬਣਿਆ ਸੀ, ਪੰਜਾਬ, ਸੌਰੀ, ਇੰਡੀਆ ਇੱਕ ਪੰਜਵੇਂ ਨੰਬਰ ਤੇ ਸੀਗਾ ਮੁਲਕ, ਜਿਹੜਾ ਅੱਜ 164 ਨੰਬਰ ਤੇ ਪਹੁੰਚਾਤਾ ਮੋਦੀ ਨੇ। ਇਹ ਪੰਜਾਬ ਨੂੰ, ਆਪਣੇ ਇੰਡੀਆ ਨੂੰ ਡੋਬਣ ਤੋਂ ਸਿਵਾਏ ਹੋਰ ਕੁਝ ਨਹੀਂ ਕਰ ਸਕਦਾ। ਸੋ ਅਸੀਂ ਇਹਦਾ ਸਾਰੀ ਜਥੇਬੰਦੀਆਂ ਰਲ ਕੇ ਇਹਦਾ ਪੂਰਾ ਵਿਰੋਧ ਕਰਾਂਗੇ ਜੀ BJP ਸਰਕਾਰ ਦਾ।
ਪੁਲਿਸ ਵੱਲੋਂ ਪੂਰੀ ਤਰ੍ਹਾਂ ਨਾਕੇਬੰਦੀਆਂ ਕੀਤੀਆਂ ਗਈਆਂ, ਮਿੱਟੀ ਦੇ ਟਿੱਪਰ ਕਿਹੜੇ ਲੈ ਕੇ ਰੱਖੇ ਗਏ, ਤੁਹਾਨੂੰ ਇਸ ਤੋਂ ਅੱਗੇ ਨਹੀਂ ਜਾ ਕੇ।
ਇਹ ਸਾਨੂੰ ਰੋਕ ਰਿਹਾ, ਪਰ ਅਸੀਂ ਰੁਕਾਂਗੇ ਨਹੀਂ। ਜਿੱਥੇ ਤੱਕ ਸਾਡਾ ਜ਼ੋਰ ਲੱਗੂਗਾ, ਹੋ ਸਕਿਆ ਤਾਂ ਅਸੀਂ ਰੋਡ ਬੰਦ ਕਰਾਂਗੇ ਇਹਨਾਂ ਨੂੰ। ਜੇ ਸਾਨੂੰ ਨਹੀਂ ਅੱਗੇ ਜਾਣ ਦਿੱਤਾ ਤਾਂ BJP ਦੀਆਂ ਗੱਡੀਆਂ ਵੀ ਅੱਗੇ ਨਹੀਂ ਜਾਣ ਦਿੱਤੀਆਂ ਜਾਣਗੀਆਂ। ਸਾਡੇ ਕਿਸਾਨ ਆ ਰਹੇ ਆ, ਜੇ ਹੋ ਸਕਿਆ ਅਸੀਂ ਆ ਪੂਰਾ ਰੋਡ Highway ਜਾਮ ਕਰਾਂਗੇ।
ਰਸਤੇ 'ਚ ਕਿਸਾਨਾਂ ਨੂੰ ਵੀ ਰੋਕਿਆ ਗਿਆ। ਨਕੋਦਰ ਦੀ ਗੱਲ ਕਰੀਏ, ਨਕੋਦਰ ਦੇ ਏਰੀਏ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਿਹੜਾ ਕਿਸਾਨਾਂ ਨੂੰ ਰੋਕਿਆ ਗਿਆ?
ਸਾਰੇ ਰੋਡ ਜੀ, ਜੋ ਨਕੋਦਰ ਤੋਂ ਇੱਧਰ ਜੰਡਿਆਲੇ ਵਿੱਚ ਦੀ ਵੀ ਹੋ ਕੇ ਕਿਸਾਨ ਆ ਰਹੇ ਸੀ, ਸਾਰਿਆਂ ਨੂੰ ਰੋਕਿਆ ਗਿਆ ਸੀ ਵੀ ਪਿੰਡਾਂ ਦੇ ਵਿੱਚ ਦੀ ਘੁੰਮ ਕੇ ਅਸੀਂ ਆਏ ਆ ਜੰਡਿਆਲੇ ਤੋਂ। ਪਰ ਜੰਡਿਆਲੇ ਵੀ ਫੋਰਸ ਲਾਈ ਹੋਈ ਆ, ਨਕੋਦਰ ਵੀ ਲਾਈ ਹੋਈ ਆ। ਕਿਸਾਨਾਂ ਨੂੰ ਇਕੱਠੇ ਹੋਣ ਤੋਂ ਰੋਕਿਆ ਜਾ ਰਿਹਾ ਆ, ਪਰ ਲੋਕ ਰੁਕਣਗੇ ਨਹੀਂ।
ਅੱਗੇ ਵਧੋਗੇ ਰੈਲੀ ਦੇ ਵੱਲ?
ਹਾਂ, ਪੂਰੀ ਕੋਸ਼ਿਸ਼ ਆ, ਅੱਗੇ ਸਾਡੀ ਜਥੇਬੰਦੀ ਆਈ ਰਹੀ, ਜਿਹਦਾ ਵੀ ਸਾਡੀ ਹੋਈ ਅੱਗੇ ਵਧਣ ਦੀ ਪੂਰੀ ਕੋਸ਼ਿਸ਼ ਕੀਤੀ ਜਾਊਗੀ।
ਜਿਵੇਂ ਕਿਸਾਨ ਲਗਾਤਾਰ ਵੱਧਦੇ ਜਾ ਰਹੇ ਨੇ। ਕੁਝ ਹੀ ਦੇਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਜਲੰਧਰ 'ਚ ਪਹੁੰਚ ਰਹੇ ਨੇ। ਲਗਾਤਾਰ ਪ੍ਰਦਰਸ਼ਨ ਕਿਹੜਾ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ, ਕਾਲੀਆਂ ਝੰਡੀਆਂ ਹੱਥਾਂ 'ਚ ਕਿਸਾਨਾਂ ਦੇ ਕਿਹੜੇ ਆ ਇਹ ਜੋ ਹੈ ਝੰਡੇ ਲੈ ਕੇ ਜੋ ਕੇਂਦਰ ਸਰਕਾਰ ਦੇ ਖਿਲਾਫ ਪ੍ਰੋਟੈਸਟ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ, ਵੱਡੀ ਭਾਰੀ ਮਾਤਰਾ 'ਚ ਕਿਹੜੇ ਕਿਸਾਨ ਜਲੰਧਰ ਦੇ ਪ੍ਰਤਾਪਪੁਰੇ ਦੇ ਵਿੱਚ ਪਹੁੰਚੇ ਨੇ। ਉੱਥੇ ਹੀ ਅਲੱਗ-ਅਲੱਗ ਕਿਹੜੀ ਹੈ ਪੁਲਿਸ ਪਾਰਟੀ ਹੈ ਜਿਹੜੀ ਪਹੁੰਚੀ ਹੈ। ਪੈਰਾਮਿਲਟਰੀ ਫੋਰਸ ਦੀ ਗੱਲ ਕਰੀਏ, ਪੈਰਾਮਿਲਟਰੀ ਫੋਰਸ ਵੀ ਕਿਹੜੀ ਹੈ ਇੱਥੇ ਪਹੁੰਚ ਚੁੱਕੀ ਹੋਈ ਹੈ, ਬੈਰੀਕੇਡ ਲਗਾ ਦਿੱਤੇ ਗਏ ਨੇ। ਸਾਡੇ ਨਾਲ ਕਿਸਾਨ ਬਾਈ ਜੀ, ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਤੁਸੀਂ ਇਸ ਜਗ੍ਹਾ
ਜਾਵਾਂਗੇ ਜੀ, ਜਾਵਾਂਗੇ, ਅੱਗੇ ਜਾਵਾਂਗੇ। ਸਾਰੇ ਸਾਡੇ ਵੀਰ ਪਿੱਛੋਂ ਆ ਰਹੇ, ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਜਾਊਗਾ, ਮੋਦੀ ਦਾ ਪੂਰੀ ਤਰ੍ਹਾਂ ਘਿਰਾਓ ਕੀਤਾ ਜਾਊਗਾ ਜੀ।
ਕੀ ਅੱਗੇ ਰੈਲੀ ਦੇ ਕੋਲ ਪਹੁੰਚਿਆ ਜਾਏਗਾ?
ਜ਼ਰੂਰ ਪਹੁੰਚਿਆ ਜਾਵਾਂਗੇ ਜਿੱਥੇ ਤੱਕ
ਪ੍ਰਸ਼ਾਸਨ ਵੱਲੋਂ ਪੂਰਾ ਕਿਹੜਾ ਪ੍ਰਬੰਧ ਕੀਤੇ ਗਏ ਨੇ?
ਕੋਈ ਗੱਲ ਨਹੀਂ, ਪ੍ਰਸ਼ਾਸਨ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ, ਕਿਉਂਕਿ ਸਾਡਾ ਮੋਦੀ ਸਰਕਾਰ ਨੇ ਜਿੱਦਾਂ ਸਾਡੇ ਕਿਸਾਨਾਂ ਨੂੰ ਅੱਗੇ ਨਹੀਂ ਲੰਘਣ ਦਿੱਤਾ, ਅਸੀਂ ਵੀ ਉਹਦਾ ਉੱਥੇ ਰਾਹ 'ਚ ਘਿਰਾਓ ਕਰਾਂਗੇ ਜੀ।
ਦੇਖਿਆ ਤਸਵੀਰਾਂ ਦੇ ਵਿੱਚ ਜੋ ਜਲੰਧਰ ਦੇ ਵਿੱਚ ਪੈਰਾਮਿਲਟਰੀ ਫੌਜ ਦੀਆਂ ਟੀਮਾਂ ਤੁਸੀਂ ਦੇਖ ਰਹੇ ਹੋ ਪਹੁੰਚ ਚੁੱਕੀਆਂ ਹੋਈਆਂ, ਬੈਰੀਕੇਡ ਲਗਾ ਦਿੱਤੇ ਗਏ ਨੇ, ਕਿਸਾਨਾਂ ਨੂੰ ਇਸ ਤੋਂ ਅੱਗੇ ਨਹੀਂ ਜਾਣ ਦਿੱਤਾ ਜਾਏਗਾ। ਤੁਸੀਂ ਦੇਖ ਰਹੇ ਹੋ ਕਿਸਾਨ ਜੋ ਹੈ ਜੋ ਵੀ ਇੱਥੋਂ ਬੱਸ BJP ਦੇ ਵਰਕਰ ਰੈਲੀ ਦੇ ਵਿੱਚ ਪਹੁੰਚਣਾ ਤੇ ਉੱਥੇ ਜਿਹੜਾ ਨਾਅਰੇਬਾਜ਼ੀਆਂ ਕੀਤੀਆਂ ਜਾ ਰਹੀਆਂ, ਹੱਥਾਂ ਦੇ ਵਿੱਚ ਕਾਲੀਆਂ ਝੰਡੀਆਂ ਫੜੀਆਂ ਹੋਈਆਂ। ਅੱਗੇ ਤੁਹਾਨੂੰ ਤਸਵੀਰਾਂ ਲੈ ਕੇ ਜਾਂਦੇ ਆ ਜਿੱਥੇ ਤੁਸੀਂ ਦੇਖ ਰਹੇ ਹੋ ਡੀਸੀਪੀ, ਤੁਸੀਂ ਦੇਖ ਰਹੇ ਹੋ ਐਸਐਸਪੀ ਸਾਹਿਬ ਜੋ ਇੱਥੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਗੱਲਬਾਤ। ਸਰ, ਤੁਹਾਡੇ ਵੱਲੋਂ ਪੂਰੀ ਤਰ੍ਹਾਂ ਬੈਰੀਕੇਡ ਲਗਾਏ ਗਏ ਨੇ, ਪੁਲਿਸ ਜੋ ਕਿਸਾਨ ਲਗਾਤਾਰ ਵੱਧਦੇ, ਉਹਨਾਂ ਦਾ ਕਹਿਣਾ ਅਸੀਂ ਅੱਗੇ ਵਧਾਂਗੇ।
ਕੋਈ ਗੱਲ ਨਹੀਂ, ਇੱਥੇ ਹੀ ਰੋਕਾਂਗੇ ਉਹਨਾਂ ਨੂੰ।
ਕੀ ਪ੍ਰਸ਼ਾਸਨ ਦੀ ਗੱਲ ਹੈ, ਤੁਹਾਡੇ ਵੱਲੋਂ ਪੂਰੀ ਤਰ੍ਹਾਂ ਕਿਹੜੇ ਬੈਰੀਕੇਡ ਲਗਾਏ ਗਏ?
ਉਹ ਸਾਰੇ ਬੈਰੀਕੇਡ ਲਗਾਏ, ਹਰ ਤਰ੍ਹਾਂ ਇੱਥੇ ਰੱਖਾਂਗੇ ਇਹਨਾਂ ਨੂੰ।
ਤੁਸੀਂ ਦੇਖਿਆ ਪੁਲਿਸ ਪ੍ਰਸ਼ਾਸਨ ਕਹਿੰਦੇ ਸ਼ਾਂਤੀਪੂਰਵਕ ਕਿਹੜਾ ਪ੍ਰੋਟੈਸਟ ਕਰਵਾਇਆ ਜਾਏਗਾ। ਤੁਸੀਂ ਦੇਖ ਰਹੇ ਹੋ ਪੁਲਿਸ ਪਾਰਟੀ ਕਿਹੜੇ ਪ੍ਰਸ਼ਾਸਨ ਪਹੁੰਚ ਚੁੱਕਾ, ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਨੂੰ ਦੱਸਿਆ ਗਿਆ ਬੈਰੀਕੇਡ ਤੋਂ ਅੱਗੇ ਨਾ ਜਾ ਸਕੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਤੁਸੀਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਜਲੰਧਰ ਦੀਆਂ। ਜਲੰਧਰ ਦੇ ਵਿੱਚ ਕਿਸਾਨ ਜਥੇਬੰਦੀਆਂ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸਾਨਾਂ ਵੱਲੋਂ ਹੱਥਾਂ ਦੇ ਉੱਤੇ ਕਾਲੇ ਝੰਡੇ ਫੜੇ ਹੋਏ ਨੇ ਤੇ ਹੱਥਾਂ ਦੇ ਕਿਸਾਨਾਂ ਦੇ ਤੁਸੀਂ ਦੇਖ ਰਹੇ ਹੋ। ਇਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਲੰਧਰ ਦੀਆਂ। ਜਲੰਧਰ ਦੇ ਵਿੱਚ ਲੁਧਿਆਣਾ ਨੈਸ਼ਨਲ Highway ਤੇ ਤੁਸੀਂ ਦੇਖ ਰਹੇ ਹੋ ਪੁਲਿਸ, ਪੈਰਾਮਿਲਟਰੀ ਫੋਰਸ, ARP, ਹੋਰ ਵੀ ਕਿਹੜੀ ਕੇਂਦਰ ਦੀਆਂ ਟੀਮਾਂ ਇੱਥੇ ਪਹੁੰਚ ਚੁੱਕੀਆਂ, ਗੁਜਰਾਤ, ਹੋਰ ਵੀ ਅਲੱਗ-ਅਲੱਗ ਕਿਹੜੇ ਪੈਰਾਮਿਲਟਰੀ ਫੋਰਸ ਦੀਆਂ ਕਿਹੜੇ ਇੱਥੇ ਪਹੁੰਚ ਚੁੱਕੇ ਆ। ਕਿਸਾਨਾਂ ਵੱਲੋਂ ਕਿਹਾ ਗਿਆ ਸੀ ਅਸੀਂ ਜੋ ਹੈ ਜਲੰਧਰ ਦੇ ਵਿੱਚ ਕਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਇੱਥੇ ਪਹੁੰਚ ਰਹੇ, ਉਹਨਾਂ ਦੀ ਰੈਲੀ ਨਹੀਂ ਹੋਣ ਦੇਵਾਂਗੇ। ਪ੍ਰਦਰਸ਼ਨ ਕਿਹੜਾ ਪੰਜਾਬ 'ਚ BJP ਦੇ ਵਿਰੋਧ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ। ਤੁਸੀਂ ਦੇਖਿਆ ਤਸਵੀਰਾਂ ਦਿਖਾਈਆਂ, ਅਫਸਰਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਕਹਿਣਾ ਇਹਨਾਂ ਨੂੰ ਇੱਥੇ ਹੀ ਗੱਲਬਾਤ ਕਰਕੇ ਇੱਥੇ ਪ੍ਰੋਟੈਸਟ ਕਿਹੜਾ ਕੀਤਾ ਜਾਏਗਾ। ਕੁਛ ਹੀ ਦੇਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਜਲੰਧਰ ਦੀ ਇਹ ਜੋ PAP ਦੀ ਗਰਾਊਂਡ ਦੇ ਵਿੱਚ ਪਹੁੰਚ ਰਹੇ ਨੇ ਤੇ ਉਹਨਾਂ ਵੱਲੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।